ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰੋਪੜ ਜ਼ਿਲ੍ਹੇ ਦੇ ਪਿੰਡ ਸਹੇੜੀ ਵਿਖੇ ਪਹੁੰਚੇ ਹੋਏ ਹਾਂ, ਜਿਹੜਾ ਕਿ ਮੋਰਿੰਡਾ ਦੇ ਨੇੜੇ ਆ। ਇਹ ਸਹੇੜੀ ਪਿੰਡ ਉਹ ਆ ਜਿੱਥੇ ਦਸਵੇਂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਮਾਤਾ ਗੁਜਰ ਕੌਰ ਜੀ ਦੇ ਚਰਨ ਪਏ ਨੇ। ਔਰ ਇੱਥੇ ਦੁਖਦਾਈ ਖਬਰ ਇਹ ਆ ਕਿ ਇੱਥੋਂ ਹੀ ਇਹ ਗੰਗੂ ਤੇਲੀ ਦਾ, ਗੰਗੂ ਬ੍ਰਾਹਮਣ ਦਾ ਪਿੰਡ ਹੈ, ਜਿਸ ਨੇ ਇਸੇ ਇਸੇ ਸਥਾਨ ਤੋਂ ਗੁਰੂ ਗੋਬਿੰਦ ਸਿੰਘ ਦੇ ਲਾਲਾ ਤੇ ਮਾਤਾ ਨੂੰ ਮੋਰਿੰਡੇ ਦੇ ਕੋਤਵਾਲ ਨੂੰ ਗ੍ਰਿਫਤਾਰ ਕਰਵਾਇਆ ਸੀ। ਇਹ ਗੁਰਦੁਆਰਾ ਸਾਹਿਬ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਗੁਰਦੁਆਰਾ ਪਿੱਛੇ ਰਥ ਸਾਹਿਬ ਆ, ਜਿਹੜਾ ਰਥ ਸਾਹਿਬ ਰੱਖਿਆ, ਕਿਉਂਕਿ ਅੰਦਰ ਗੁਰਦੁਆਰਾ ਉਹ ਵੀ ਤੁਹਾਨੂੰ ਦਿਖਾ ਰਹੇ ਆ ਸਾਈਡ ਤੇ। ਅੰਦਰ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਇਹ ਇਹ ਗੰਗੂ ਬ੍ਰਾਹਮਣ ਦਾ ਘਰ ਆ, ਜਿੱਥੇ ਕਿ ਗੁਰੂ ਸਾਹਿਬ ਨੌ ਪੋਹ ਦੀ ਰਾਤ ਨੂੰ ਗੁਰੂ ਸਾਹਿਬ ਦੇ ਬੱਚੇ ਇਹ ਤੇ ਮਾਤਾ ਗੁਜਰੀ ਇਸ ਪਲੰਘ ਤੇ ਠਹਿਰੇ ਸਨ। ਇਹ ਉੱਥੇ ਗੁਰਦੁਆਰਾ ਹੁਣ ਸੁਸ਼ੋਭਿਤ ਆ, ਜਿੱਥੇ ਕਿ ਨਤਮਸਤਕ ਕਰਨ ਲਈ ਸੰਗਤਾਂ ਆਉਂਦੀਆਂ ਨੇ। ਆਪਾਂ ਇਤਿਹਾਸ ਬਾਰੇ ਵੀ ਗੱਲ ਕਰਾਂਗੇ। ਇਹ ਜਿਹੜਾ ਗੁਰਦੁਆਰਾ ਇਹ ਭਾਵੇਂ ਕਿ ਹੁਣ ਜਿਹੜਾ ਇਸ ਨੂੰ ਜਿਹੜਾ ਹੈਗਾ ਸਾਡੇ ਪ੍ਰਬੰਧਕ ਜਿਹੜੇ ਸ਼੍ਰੋਮਣੀ ਕਮੇਟੀ ਦੇ ਆ ਜਾਂ ਸਿੱਖ ਪ੍ਰਬੰਧਕ, ਉਹਨਾਂ ਨੇ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਉਹ ਮਿਟਾ ਦਿੱਤੀਆਂ ਨੇ ਪੱਥਰ ਲਾਉਣ ਦੇ ਚੱਕਰ ਦੇ ਵਿੱਚ, ਪਰ ਫਿਰ ਵੀ ਇਹ ਗੁਰੂ ਸਾਹਿਬ ਦੇ ਬੱਚੇ ਔਰ ਮਾਤਾ ਗੁਜਰ ਕੌਰ ਜਿਸ ਪਲੰਘ ਤੇ ਸੋਏ ਸੀ ਇੱਕ ਰਾਤ ਲਈ, ਉਹ ਪਲੰਘ ਅਜੇ ਵੀ ਮੌਜੂਦ ਹੈ। ਤੇ ਪਰ ਹੁਣ ਗੱਲ ਕਰਦੇ ਆ ਇੱਥੇ ਦੀ, ਇਹ ਰਥ ਸਾਹਿਬ ਕਿਵੇਂ ਬਣਿਆ ਗੁਰਦੁਆਰਾ ਸਾਹਿਬ। ਅੰਦਰ ਤਾਂ ਜਿਹੜਾ ਹੈਗਾ ਅਟਕ ਸਾਹਿਬ ਰੱਖਿਆ ਹੈਗਾ ਨਾਮ, ਜਿੱਥੇ ਗੰਗੂ ਬ੍ਰਾਹਮਣ ਦਾ ਘਰ ਸੀ, ਕਿਉਂਕਿ ਇੱਕ ਦਿਨ ਲਈ ਜਿਹੜੇ ਹੈਗੇ ਆ ਬੱਚੇ ਅਰੇ ਮਾਤਾ ਗੁਜਰ ਕੌਰ ਜੀ ਉੱਥੇ ਠਹਿਰੇ ਸੀ। ਅਟਕ ਸਾਹਿਬ ਗੁਰਦੁਆਰਾ ਸਾਹਿਬ ਉਸ ਦਾ ਨਾਮ ਆ। ਤੇ ਇਸ ਗੁਰਦੁਆਰਾ ਸਾਹਿਬ ਜੋ ਮੇਰੇ ਪਿੱਛੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਸ ਰਿਹਾ, ਇਹ ਥੋੜੀ ਦੂਰ ਆ, ਇਹ ਬਾਹਰ ਆ ਪਿੰਡ ਦੇ, ਕਿਉਂਕਿ ਇਹ ਹੈਗਾ ਇਹਦਾ ਨਾਮ ਹੈਗਾ ਰਥ ਸਾਹਿਬ, ਕਿਉਂਕਿ ਉੱਥੋਂ ਬੇੜੀਆਂ ਲਾ ਕੇ ਇਤਿਹਾਸਕਾਰ ਦੱਸਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਬੇੜੀਆਂ ਲਾ ਕੇ ਔਰ ਮਾਤਾ ਗੁਜਰੀ ਨੂੰ ਬੇੜੀਆਂ ਲਾ ਕੇ ਇੱਥੇ ਰਥ ਰਾਹੀਂ ਲੈ ਕੇ ਗਏ ਸੀ, ਗੱਡੇ ਗੱਡੇ ਨੁਮਾ ਚੀਜ਼ ਤੇ ਕੋਤਵਾਲ ਮੋਰਿੰਡਾ ਵਿਖੇ ਗ੍ਰਿਫਤਾਰ ਕਰਕੇ, ਕਿਉਂਕਿ ਜਾਨੀ ਖਾਂ ਔਰ ਮਾਨੀ ਖਾਂ ਜਿਹੜੇ ਮੋਰਿੰਡਾ ਦੇ ਕੋਤਵਾਲ ਆ, ਉਹ ਇੱਥੋਂ ਗ੍ਰਿਫਤਾਰ ਕਰਕੇ ਗਏ ਸਨ। ਆਪਾਂ ਥੋੜਾ ਹੁਣ ਇਤਿਹਾਸ ਬਾਰੇ ਵੀ ਜ਼ਰੂਰ ਚਰਚਾ ਕਰ ਲਈਏ, ਕਿਉਂਕਿ ਗੰਗੂ ਤੇਲੀ ਕਿਵੇਂ ਗੰਗੂ ਬ੍ਰਾਹਮਣ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਿਆ ਕਿਵੇਂ ਔਰ ਕਿਵੇਂ ਲੈ ਕੇ ਆਇਆ, ਕਿਉਂਕਿ ਉਸ ਸਮੇਂ ਤਾਂ ਨਹੀਂ ਸੀ। ਜੇਕਰ ਇਤਿਹਾਸਕਾਰ ਕਈ ਥਾਈਂ ਕਈ ਇਤਿਹਾਸਕਾਰ ਲਿਖਦੇ ਨੇ ਰਸੋਈਆ ਸੀ ਵੀ ਉਹ, ਕਿਉਂਕਿ ਉਸ ਸਮੇਂ ਨਾਲ ਕਿਉਂ ਨਹੀਂ ਸੀ, ਕਿਉਂਕਿ ਇਹ ਵੀ ਦੱਸਿਆ ਜਾਂਦਾ, ਇਹ ਵੀ ਲਿਖਦੇ ਨੇ ਵੀ ਉਹ ਤਾਂ ਹਟਾਇਆ ਹੋਇਆ ਸੀ, ਕਿਉਂਕਿ ਕੱਢਿਆ ਹੋਇਆ ਸੀ ਨੌਕਰੀ ਤੋਂ ਪਹਿਲਾਂ, ਕਿਸੇ ਸਮੇਂ ਰਸੋਈਆ ਰਿਹਾ ਸੀ। ਚਲੋ ਆਪਾਂ ਗੱਲ ਸ਼ੁਰੂ ਤੋਂ ਕਰਦੇ ਹਾਂ ਵੀ ਜਦੋਂ ਕਿਲ੍ਹਾ ਆਨੰਦਗੜ੍ਹ ਤੋਂ ਛੇ ਤੇ ਸੱਤ ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਜਦੋਂ ਝੂਠੀਆਂ ਕਸਮਾਂ ਖਾ ਕੇ ਪਹਾੜੀ ਰਾਜਿਆਂ ਨੇ ਝੂਠ ਬੋਲਿਆ, ਜਾਣੀ ਕਿ ਥਾਲ ਦੇ ਵਿੱਚ ਆਟੇ ਦੀ ਗਊ ਬਣਾ ਕੇ ਉਹਦੀ ਕਸਮ ਖਾਧੀ। ਉਧਰੋਂ ਮੁਗਲਾਂ ਨੇ ਕੁਰਾਨ ਸ਼ਰੀਫ ਦੀਆਂ ਆਇਤਾਂ ਦੀਆਂ ਕਸਮਾਂ ਖਾਧੀਆਂ ਵੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਕਿਲ੍ਹਾ ਛੱਡ ਦਿਓ, ਕਿਉਂਕਿ ਕਿਲ੍ਹਾ ਘਰ ਬਹੁਤ ਛੱਡਣਾ ਔਖਾ ਹੁੰਦਾ। ਤੇ ਉਹਨਾਂ ਕੋਲ ਕਸਮਾਂ ਖਾਧੀਆਂ ਵੀ ਅਸੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਕਰਾਂਗੇ ਔਰ ਜੋ ਜ਼ਬਰ ਢਾਇਆ ਜਾ ਰਿਹਾ, ਜ਼ੁਲਮ ਢਾਇਆ ਜਾ ਰਿਹਾ ਸੂਬਾ ਸਰਹੰਦ ਵੱਲੋਂ, ਔਰੰਗਜ਼ੇਬ ਵੱਲੋਂ, ਉਹ ਅਸੀਂ ਹਟ ਜਾਂਗੇ ਔਰ ਤੁਸੀਂ ਫਕੀਰਾਂ ਵਾਂਗ ਜਿਹੜਾ ਹੈਗਾ ਰਹੋ ਤੇ ਔਰ ਇੱਥੇ ਜਿਹੜਾ ਹੈਗਾ ਇੱਕ ਤਖਤ ਨਾ ਲਾਓ, ਕਿਉਂਕਿ ਤੀਹ ਸਾਲ ਦੀ ਉਮਰ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਗੁਜ਼ਾਰੀ ਸੀ। ਉੱਥੇ ਪੰਜ ਕਿਲ੍ਹੇ ਬਣਾਏ ਔਰ ਖਾਲਸਾ ਸਾਜਿਆ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਜਿਹੜਾ ਹੈਗਾ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਔਰ ਖਾਲਸਾ ਫੌਜ ਤਿਆਰ ਕੀਤੀ। ਔਰ ਇਸ ਜਿਸ ਕਾਰਨ ਜਿਹੜਾ ਹੈਗਾ ਔਰੰਗਜ਼ੇਬ ਔਰ ਘਬਰਾਇਆ ਹੋਇਆ ਸੀ ਔਰ ਉਹਨੇ ਫੌਜਾਂ ਚੜ੍ਹਾ ਦਿੱਤੀਆਂ ਸਨ ਗੁਰੂ ਸਾਹਿਬ ਤੇ ਬਹੁਤ ਜ਼ਿਆਦਾ। ਪਰ ਫਿਰ ਵੀ ਜਿਹੜੇ ਕਿਲ੍ਹੇ ਜਿਹੜੇ ਹੈਗੇ ਆ, ਗੁਰੀਲਾ ਯੁੱਧ ਦੇ ਮਾਰ ਸੀ ਗੁਰੂ ਸਾਹਿਬ ਦੀ ਖਾਲਸਾ ਫੌਜ ਔਰ ਕਿਲ੍ਹੇ ਉੱਚੀ ਥਾਵਾਂ ਤੇ ਸਨ, ਪਰ ਕਿਲ੍ਹਿਆਂ ਇਸ ਕਰਕੇ ਜਿਹੜੀ ਫੌਜ ਕਈ ਮਹੀਨੇ ਜਿਹੜਾ ਹੈਗਾ ਉੱਥੇ ਅੰਦਰ ਤੱਕ ਵੀ ਨਹੀਂ ਵੜ ਸਕੀ ਸੀ। ਫੌ ਮੁਗਲਾਂ ਦਾ ਜਿਹੜਾ ਨੁਕਸਾਨ ਫੌਜਾਂ ਦਾ ਬੜਾ ਹੋਇਆ ਸੀ, ਜਿਸ ਕਰਕੇ ਬਾਅਦ ਦੇ ਵਿੱਚ ਅਖੀਰ ਸਮਝੌਤਾ ਹੋਇਆ ਔਰ ਗੁਰੂ ਸਾਹਿਬ ਦੀ ਮਾਤਾ ਨੇ ਵੀ, ਮਾਤਾ ਗੁਜਰ ਕੌਰ ਨੇ ਵੀ ਸਿੰਘਾਂ ਦੀ ਬੇਨਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਲ੍ਹਾ ਛੱਡਣ ਦੀ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਜਿਹੜਾ ਹੈਗਾ ਕਿਲ੍ਹਾ ਜਿਹੜਾ ਹੈਗਾ ਛੱਡਣ ਲਈ ਗੁਰੂ ਸਾਹਿਬ ਨੇ ਐਲਾਨ ਕਰ ਦਿੱਤਾ। ਗੁਰੂ ਸਾਹਿਬ ਛੇ ਤੇ ਸੱਤ ਪੋਹ ਦੀ ਰਾਤ ਨੂੰ ਕਿਲ੍ਹਾ ਛੱਡ ਦਿੰਦੇ ਨੇ ਔਰ ਪਿੱਛੋਂ ਜਿਹੜੇ ਹੈਗੇ ਆ ਪਹਾੜੀ ਰਾਜੇ ਤੇ ਮੁਗਲ ਫੌਜਾਂ ਜਿਹੜੀਆਂ ਹੈਗੀਆਂ ਉਹ ਹਮਲਾ ਕਰ ਦਿੰਦੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਕਾਫਲੇ ਤੇ। ਔਰ ਜਿਸ ਤੋਂ ਬਾਅਦ ਦੇ ਵਿੱਚ ਸਰਸਾ ਨਦੀ ਦੇ ਕਿਨਾਰੇ ਜਿਹੜਾ ਖੇਰੂ ਖੇਰੂ ਪਰਿਵਾਰ ਹੋ ਜਾਂਦਾ, ਤਿੰਨ ਥਾਵਾਂ ਤੇ ਵੰਡਿਆ ਜਾਂਦਾ, ਜਿਵੇਂ ਕਿ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਕ ਪਾਸੇ ਜਿਹੜਾ ਹੈਗਾ ਤੁਰ ਪੈਂਦੇ ਨੇ, ਕਿਉਂਕਿ ਨਦੀ ਬਹੁਤ ਚੜ੍ਹ ਜਾਂਦੀ ਆ ਸਰਸਾ ਨਦੀ, ਜਿਹੜੀ ਕਿ ਉਸ ਸਮੇਂ ਕਾਲੀ ਬੋੜੀ ਰਾਤ ਤੇ ਮੀਂਹ ਵੀ ਮੋੜੇ ਧਾਰ ਪੈ ਰਿਹਾ ਸੀ। ਤੇ ਤੇ ਗੁਰੂ ਗੋਬਿੰਦ ਸਿੰਘ ਜੀ ਉਹ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਉਹ ਅੱਗੇ ਕੋਟਲਾ ਨਾਂਗਵਾਲ ਨੂੰ ਪਾਰ ਕਰ ਜਾਂਦੇ ਨੇ, ਨਾਲ ਚਾਲੀ ਪੰਜਾਹ ਸਿੰਘ ਦੱਸ ਦੱਸੇ ਜਾਂਦੇ ਨੇ ਇਤਿਹਾਸਕਾਰਾਂ ਵੱਲੋਂ। ਤੇ ਇਸੇ ਤਰ੍ਹਾਂ ਹੀ ਮਾਤਾ ਸਾਹਿਬ ਕੌਰ ਜਿਹੜੇ ਮਾਤਾ ਸਾਹਿਬਜ਼ਾਦਿਆਂ ਦੀ ਮਾਤਾ ਨੇ, ਉਹ ਦਿੱਲੀ ਵੱਲ ਨੂੰ ਕੂਚ ਕਰ ਜਾਂਦੇ ਨੇ। ਇਸ ਤਰ੍ਹਾਂ ਤਿੰਨ ਥਾਵਾਂ ਤੇ ਪਰਿਵਾਰ ਵੰਡਿਆ ਜਾਂਦਾ। ਹੁਣ ਆਪਾਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਇੱਧਰ ਇਤਿਹਾਸ ਵੱਲ ਚੱਲਦੇ ਹਾਂ, ਕਿਉਂਕਿ ਉਦੋਂ ਜਦੋਂ ਸਰਸਾ ਨਦੀ ਦੇ ਕਿਨਾਰਿਓਂ ਜਿਹੜਾ ਵਿਛੋੜਾ ਪੈਂਦਾ ਵਾ, ਉੱਥੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਬਣਿਆ। ਉੱਥੋਂ ਜਿਹੜੇ ਗੁਰੂ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦੇ ਆਪਣੇ ਬੱਚਿਆਂ ਨੂੰ ਲੈ ਕੇ, ਪੋਤਰਿਆਂ ਨੂੰ ਲੈ ਕੇ ਮਾਤਾ ਗੁਜਰੀ ਚੱਲ ਪੈਂਦੇ ਨੇ ਕਿਨਾਰੇ ਕਿਨਾਰੇ ਤੇ। ਉੱਥੇ ਕੁੰਮਾ ਮਾਸਕੀ ਮਿਲਦਾ ਮਾਤਾ ਜੀ ਨੂੰ। ਕੁੰਮਾ ਮਾਸਕੀ ਜਿਹਦੀ ਕਿ ਬੇੜੀ ਸੀ, ਉਹ ਉਹਨਾਂ ਨੂੰ ਲੈ ਕੇ ਜਾਂਦਾ ਤੇ ਆਪਣੀ ਉਹ ਝੌਂਪੜੀ ਦੇ ਵਿੱਚ, ਕੰਨਿਆਂ ਦੀ ਝੌਂਪੜੀ ਦੇ ਵਿੱਚ ਲੈ ਜਾਂਦਾ, ਉਹਨਾਂ ਨੂੰ ਰਾਤ ਰੱਖਦਾ ਉੱਥੇ। ਤੇ ਔਰ ਅਤੇ ਨਾਲ ਹੀ ਉਹ ਆਪਣੇ ਪਿੰਡ ਦੇ ਵਿੱਚ ਦੱਸਿਆ ਜਾਂਦਾ ਕਿ ਲక్ష్ਮੀ ਜਿਹੜੀ ਨਾਂ ਦੀ ਔਰਤ ਨੂੰ ਬੁਲਾਉਂਦਾ ਤੇ ਉਹ ਬੱਚਿਆਂ ਤੇ ਮਾਤਾ ਵਾਸਤੇ ਖਾਣਾ ਲੈ ਕੇ ਆਉਂਦੀ ਆ। ਤੇ ਫਿਰ ਸਵੇਰ ਵੇਲੇ ਫਿਰ ਭਾਵੇਂ ਕਿ ਉਹ ਖਾਣਾ ਲੈ ਕੇ ਆਉਂਦੀ ਆ ਤੇ ਨਾਲ ਕੱਪੜੇ ਵੀ ਦੱਸਦੇ, ਕਹਿੰਦੇ ਵੀ ਬੱਚਿਆਂ ਦੇ ਕੱਪੜੇ ਪੋਹ ਦੇ ਮਹੀਨੇ ਜਿਹੜੇ ਹੈਗੇ ਆ, ਸੱਤ ਪੋਹ ਹੋ ਗਿਆ ਸੀਗਾ। ਸੱਤ ਪੋਹ ਨੂੰ ਦੇਖੋ ਤੁਹਾਡੇ ਸਾਹਮਣੇ ਵੀ ਕਿੰਨੀ ਅੱਜ ਦੇ ਦਿਨਾਂ ਦੇ ਵਿੱਚ ਠੰਡ ਆ, ਪਰ ਉਸ ਸਮੇਂ ਛੋਟੇ ਛੋਟੇ ਸੱਤ ਤੇ ਨੌ ਸਾਲ ਦੀ ਉਮਰ ਦੇ ਮਾਸੂਮ ਬੱਚੇ ਕਿਵੇਂ ਭਿੱਜਦੇ ਭਿੱਜੇ, ਉਹਨਾਂ ਨੂੰ ਠੰਡ ਕਿਵੇਂ ਲੱਗਦੀ ਹੋਵੇਗੀ, ਪਰ ਗੁਰੂ ਸਾਹਿਬ ਜਾਣੀ ਜਾਣ ਨੇ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਇਤਿਹਾਸਕਾਰ ਇਹ ਵੀ ਦੱਸਦੇ ਵੀ ਗੱਲ ਫੈਲ ਜਾਂਦੀ ਆ ਕਾਫੀ ਪਿੰਡ ਦੇ ਵਿੱਚ ਵੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਕੁੰਮਾ ਮਾਸਕੀ ਦੀ ਝੌਂਪੜੀ 'ਚ ਠਹਿਰੇ ਹੋਏ ਨੇ। ਇਹ ਖਬਰ ਗੰਗੂ ਬ੍ਰਾਹਮਣ ਤੱਕ ਵੀ ਪਹੁੰਚ ਜਾਂਦੀ ਆ। ਗੰਗੂ ਬ੍ਰਾਹਮਣ ਜਾ ਕੇ ਕੁੰਮੇ ਮਾਸਕੀ ਨੂੰ ਪੁੱਛਦਾ ਵੀ ਇਹ ਕੌਣ ਨੇ। ਭਾਵੇਂ ਕੁੰਮਾ ਮਾਸਕੀ ਪਹਿਲਾਂ ਦੱਸਣ ਤੋਂ ਇਨਕਾਰ ਕਰਦਾ, ਫਿਰ ਬਾਅਦ ਦੇ ਵਿੱਚ ਕੁੰਮੇ ਮਾਸਕੀ ਨੂੰ ਭਰੋਸਾ ਦਿਵਾਉਂਦਾ ਵੀ ਮੈਂ ਉਹਨਾਂ ਦਾ ਵਫਾਦਾਰ ਹਾਂ, ਮੈਂ ਇਹਨਾਂ ਬੱਚਿਆਂ ਤੇ ਮਾਤਾ ਨੂੰ ਇਹਨਾਂ ਦੇ ਪਿਤਾ ਤੱਕ ਪਹੁੰਚਾਵਾਂਗਾ ਔਰ ਗੁਰੂ ਗੋਬਿੰਦ ਸਿੰਘ ਤੱਕ ਪਹੁੰਚਾ ਦੇਵਾਂਗਾ। ਤਾਂ ਪਰ ਉਹਦੇ ਮਨ ਦੇ ਵਿੱਚ, ਗੰਗੂ ਬ੍ਰਾਹਮਣ ਦੇ ਮਨ ਦੇ ਵਿੱਚ ਖੋਟ ਸੀ। ਪਰ ਜਦੋਂ ਉਹ ਮਾਤਾ ਨੂੰ ਮਿਲਿਆ ਤਾਂ ਮਾਤਾ ਨੇ ਪਛਾਣ ਲਿਆ, ਕਿਉਂਕਿ ਇਤਿਹਾਸਕਾਰ ਭਾਵੇਂ ਕਿ ਕਈ ਇਤਿਹਾਸਕਾਰ ਗੰਗੂ ਰਸੋਈਆ ਵੀ ਲਿਖਦੇ ਨੇ, ਪਰ ਉਹ ਨੌਕਰੀ ਤੋਂ ਕੱਢਿਆ ਹੋਇਆ ਦੱਸਦਾ ਸੀ। ਜੇਕਰ ਰਸੋਈਆ ਹੁੰਦਾ ਤਾਂ ਉਹ ਨਾਲ ਨਾ ਹੁੰਦਾ, ਪਰ ਠੀਕ ਹੈ, ਉਹ ਉਸ ਨੂੰ ਪਹਿਚਾਣ ਲਿਆ ਪਹਿਚਾਣ ਲਿਆ ਤੇ ਉਹ ਕਹਿੰਦਾ ਵੀ ਮੈਂ ਨਾਲ ਲੈ ਕੇ ਜਾਵਾਂਗਾ। ਫਿਰ ਬਾਅਦ ਦੇ ਵਿੱਚ ਨਦੀ ਪਾਰ ਕਰਾਈ ਕੁੰਮੇ ਮਾਸਕੀ ਨੇ, ਨਦੀ ਪਾਰ ਕਰਾਈ ਆਪਣੀ ਬੇੜੀ ਦੇ ਵਿੱਚ ਬਿਠਾ ਕੇ, ਔਰ ਜਿਉਂ ਹੀ ਉਹਨਾਂ ਨੇ ਮਾਤਾ ਮਾਤਾ ਗੁਜਰ ਕੌਰ ਨੇ ਕੁੰਮੇ ਮਾਸਕੀ ਨੂੰ ਆਪਣੀ ਜਿਹੜੀ ਹੈਗੀ ਆ ਗੁਥਲੀ ਆ ਉਹਦੇ ਵਿੱਚੋਂ ਕੱਢ ਕੇ ਜਿਹੜੀਆਂ ਮੋਹਰਾਂ ਦਿੱਤੀਆਂ, ਔਰ ਲక్ష్ਮੀ ਜਿਹੜੀ ਔਰਤ ਸੀ ਉਹਦੇ ਲਈ ਉਹਨਾਂ ਨੇ ਸੋਨੇ ਦੀਆਂ ਚੂੜੀਆਂ ਦਿੱਤੀਆਂ, ਤੇ ਜਿਸ ਕਾਰਨ ਜਿਹੜਾ ਹੈਗਾ ਉਹ ਗੰਗੂ ਤੇ ਜਿਹੜਾ ਬ੍ਰਾਹਮਣ ਸੀ ਉਹਦੀ ਨੀਅਤ ਜਿਹੜੀ ਹੈਗੀ ਆ ਹੋਰ ਵਿਗੜ ਗਈ। ਦੱਸਿਆ ਜਾਂਦਾ ਕਿ ਅੱਠ ਪੋਹ ਦੀ ਰਾਤ ਨੂੰ ਜਿਹੜਾ ਗੰਗੂ ਬ੍ਰਾਹਮਣ ਆ ਉਹ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਉਹ ਉੱਥੋਂ ਚਾਲੇ ਪਾ ਦਿੰਦਾ ਔਰ ਪੈਦਲ ਪੈਦਲ ਜੰਗਲਾਂ ਰਾਹੀਂ ਲੈ ਕੇ ਇੱਕ ਕਾਇਨੌਰ ਜਿਹੜਾ ਹੈਗਾ ਇੱਥੇ ਪਿੰਡ ਆ, ਉਹਦੇ ਜੰਗਲਾਂ ਦੇ ਵਿੱਚ ਇੱਕ ਸਾਧ ਫਕੀਰ ਦੀ ਝੌਂਪੜੀ ਦੇ ਵਿੱਚ ਉਹਨਾਂ ਨੂੰ ਠਹਿਰਾ ਦਿੰਦਾ, ਜਿੱਥੇ ਕਿ ਉਹ ਸਵੇਰ ਨੂੰ ਚਲਾ ਜਾਂਦਾ, ਆਪਣੇ ਘਰ ਨਹੀਂ ਲੈ ਕੇ ਜਾਂਦਾ, ਉਹ ਸਵੇਰ ਨੂੰ ਚਲਾ ਜਾਂਦਾ ਆਪਣੇ ਉਹਦੇ ਵਿੱਚੋਂ ਉਹਨਾਂ ਨੂੰ ਛੱਡ ਕੇ ਉੱਥੇ ਭੁੱਖੇ ਤਿਹਾਇਆਂ ਨੂੰ, ਤੇ ਆਪਣੇ ਘਰ ਚਲ ਜਾ ਕੇ ਆਪਣੀ ਦੱਸਿਆ ਇਤਿਹਾਸਕਾਰ ਦੱਸਦੇ ਆ, ਕਹਿੰਦੇ ਮਾਤਾ ਨੂੰ ਕਹਿੰਦਾ ਵੀ ਇਹਦੇ ਵਿੱਚ ਜ਼ਹਿਰ ਪਾ ਦਿਓ, ਮੈਂ ਉਹਨਾਂ ਕੋਲੋਂ ਜਿਹੜਾ ਹੈਗਾ ਮੋਹਰਾਂ ਨੇ ਤੇ ਉਹ ਮਰ ਜਾਣਗੇ ਤੇ ਮੈਂ ਮੋਹਰਾਂ ਜਿਹੜੀਆਂ ਸੋਨੇ ਦੀਆਂ ਲੈ ਲਵਾਂਗਾ। ਪਰ ਇਸ ਤਰ੍ਹਾਂ ਉਹਦੀ ਮਾਂ ਨੇ ਨਹੀਂ ਕੀਤਾ, ਪਰ ਫਿਰ ਵੀ ਉਹ ਰੋਟੀ ਲੈ ਕੇ ਪਹੁੰਚ ਜਾਂਦਾ। ਕਹਿੰਦਾ ਨੌ ਪੋਹ ਨੂੰ ਜਿਹੜਾ ਆਪਣੇ ਘਰ ਲੈ ਕੇ ਜਾਂਦਾ ਗੰਗੂ ਬ੍ਰਾਹਮਣ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਆਪਣੇ ਘਰ ਲੈ ਜਾਂਦਾ, ਜਿੱਥੇ ਕਿ ਮਾਤਾ ਗੁਜਰ ਕੌਰ ਦੱਸਿਆ ਜਾਂਦਾ ਵੀ ਉੱਥੇ ਘਰ ਦੇਖ ਕੇ, ਵੀ ਕਮਰਾ ਦੇਖ ਕੇ ਬੇਫਿਕਰ ਹੋ ਜਾਂਦੇ। ਉਹਨਾਂ ਨੂੰ ਪਲੰਘ ਦਿੱਤਾ ਜਾਂਦਾ, ਦੁੱਧ ਦਾ ਗਲਾਸ ਦਿੱਤਾ ਜਾਂਦਾ ਤੇ ਵੀ ਮੇਰੇ ਹੁਣ ਬੱਚੇ ਸੇਫ ਨੇ, ਮੈਂ ਹੁਣ ਜਿਹੜਾ ਹੈਗਾ ਅਸੀਂ ਇਹਨਾਂ ਦੇ ਪਿਤਾ ਤੱਕ ਜਲਦੀ ਪਹੁੰਚ ਜਾਂਗੇ ਔਰ ਗੁਰੂ ਸਾਹਿਬ ਤੱਕ ਜਲਦੀ ਪਹੁੰਚ ਜਾਂਗੇ। ਉਹ ਬੇਫਿਕਰ ਹੋ ਕੇ ਉਸ ਪਲੰਘ ਤੇ ਸੌਂ ਜਾਂਦੇ ਨੇ। ਮਾਤਾ ਗੁਜਰ ਕੌਰ ਆਪਣੇ ਦੋਨੇ ਬੱਚਿਆਂ ਨੂੰ, ਇੱਕ ਨੂੰ ਖੱਬੇ ਹੱਥ, ਇੱਕ ਨੂੰ ਸੱਜੇ ਹੱਥ ਜਿਹੜੀਆਂ ਆਪਣੀ ਗੋਦੀ ਦੇ ਵਿੱਚ ਲੈ ਕੇ ਮਾਤਾ ਜੀ ਸੌਂ ਜਾਂਦੇ ਨੇ ਤੇ ਰਾਤ ਨੂੰ ਗੰਗੂ ਜਿਹੜਾ ਹੈਗਾ ਜਾਗਦਾ ਰਹਿੰਦਾ। ਗੰਗੂ ਰਾਤ ਨੂੰ ਉਹਨਾਂ ਦੀ ਗੁਰਜੀ ਚੋਰੀ ਕਰ ਲੈਂਦਾ ਔਰ ਕਿਤੇ ਬਾਹਰ ਦੱਬਿ ਆਉਂਦਾ। ਸਵੇਰ ਨੂੰ ਜਦੋਂ ਮਾਤਾ ਗੁਜਰ ਕੌਰ ਜੀ ਉੱਠਦੇ ਨੇ, ਦੇਖਦੇ ਨੇ ਵੀ ਜਿਹੜਾ ਖਜ਼ਾਨਾ ਸੀ, ਮੋਹਰਾਂ ਸੀ ਸੋਨੇ ਦੀਆਂ, ਉਹ ਕਿੱਥੇ ਆ, ਤਾਂ ਉਹ ਕੁਦਰਤੀ ਪੁੱਛਦੇ ਨੇ, ਗੰਗੂਆ, ਕਿਤੇ ਤੂੰ ਕਿਤੇ ਜਿਹੜੀ ਗੁਰਜੀ ਸੀ ਉਹ ਕਿਤੇ ਸੰਭਾਲ ਤਾਂ ਨਹੀਂ ਦਿੱਤੀ? ਇਸ ਢੰਗ ਨਾਲ ਪੁੱਛਦੇ ਆ। ਪਰ ਗੰਗੂ ਨੂੰ ਜਿਹੜਾ ਹੈਗਾ ਅੱਗ ਲੱਗ ਜਾਂਦੀ ਆ, ਅਸਮਾਨੀ ਅੱਗ ਲੱਗ ਜਾਂਦੀ ਆ ਅਤੇ ਸੱਤ ਅਸਮਾਨੀ ਅੱਗ ਲੱਗਣ ਤੋਂ ਬਾਅਦ ਉਹ ਰੌਲਾ ਪਾਉਂਦਾ ਵੀ ਮੈਂ ਚੋਰ ਆ, ਮੈਂ ਮੈਂ ਤੁਹਾਡੇ ਗੁਰਜੀ ਤੋਂ ਕੀ ਕਰਨਾ, ਮੈਂ ਤੁਹਾਡੇ ਖਜ਼ਾਨੇ ਤੋਂ ਕੀ ਕਰਨਾ। ਔਰ ਉਹ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਜਾਨੀ ਖਾਂ ਤੇ ਮਾਨੀ ਖਾਂ ਜਿਹੜੇ ਹੈਗੇ ਆ ਕੋਤਵਾਲ ਮੋਰਿੰਡੇ ਦੇ, ਉਹਨਾਂ ਕੋਲ ਜਾਂਦਾ, ਉਹਨਾਂ ਨੂੰ ਖਬਰ ਦਿੰਦਾ। ਅੱਗੇ ਸੂਬਾ ਸਰਹੰਦ ਤੱਕ ਖਬਰ ਪਹੁੰਚਦੀ ਆ ਤਾਂ ਜਾਨੀ ਖਾਂ, ਮਾਨੀ ਖਾਂ ਇਸ ਗੰਗੂ ਦੇ ਘਰੋਂ ਇੱਥੋਂ ਇਸ ਸਰਹੇੜੀ ਪਿੰਡ ਤੋਂ, ਸਰਹੇੜੀ ਪਿੰਡ ਆ ਇਹ, ਇੱਥੋਂ ਜਿਹੜਾ ਹੈਗਾ ਉਹ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਆ। ਇੱਥੇ ਇਹ ਪਿੱਛੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਸਕਿਆ, ਇਹ ਰੱਥ ਸਾਹਿਬ ਗੁਰਦੁਆਰਾ, ਇੱਥੇ ਪਹੁੰਚਦੇ ਆ। ਅੰਦਰ ਆ ਗੁਰਦੁਆਰਾ ਜਿਹੜਾ ਹੈਗਾ ਇਹ ਅਟਕ ਸਾਹਿਬ ਆ, ਜਿੱਥੇ ਗੰਗੂ ਦਾ ਘਰ ਸੀ, ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਇੱਕ ਰਾਤ ਜਿੱਥੇ ਗੁਜ਼ਾਰੀ ਸੀ। ਉੱਥੋਂ ਗ੍ਰਿਫਤਾਰ ਕਰਕੇ ਉੱਥੋਂ ਜਿਹੜੇ ਹੈਗੇ ਆ ਬੇੜੀਆਂ ਲਾ ਕੇ, ਕਿਉਂਕਿ ਅੰਦਰ ਰਥ ਜਾ ਨਹੀਂ ਸਕਦਾ ਸੀ, ਗੱਡਾ ਜਾ ਨਹੀਂ ਸਕਦਾ ਸੀ ਅੰਦਰ, ਕਿਉਂਕਿ ਉਸ ਸਮੇਂ ਟਰਾਂਸਪੋਰਟੇਸ਼ਨ ਇਹੋ ਜਿਹੀ ਸੀ ਤਾਂ ਅੰਦਰ ਜਾ ਨਹੀਂ ਸਕਦਾ ਸੀ, ਇਸ ਕਰਕੇ ਬਾਹਰ ਲੈ ਕੇ ਆਏ ਸੀ ਰਸਤੇ ਤੇ। ਇੱਥੇ ਇੱਥੇ ਰੱਥ ਸਾਹਿਬ ਗੁਰਦੁਆਰਾ ਸੁਸ਼ੋਭਿਤ ਆ। ਇਸ ਇਹ ਸੀ ਜਿਹੜਾ ਇੱਥੋਂ ਦਾ ਸਰਹੇੜੀ ਦਾ ਇਤਿਹਾਸ, ਇਹ ਨੌ ਪੋਹ ਦਾ ਇਤਿਹਾਸ ਸੀ, ਜਿੱਥੇ ਨੌ ਪੋਹ ਨੂੰ ਗ੍ਰਿਫਤਾਰ ਕੀਤੇ ਗਏ ਨੇ ਤੇ ਔਰ ਸੱਤ ਪੋਹ ਤੋਂ ਲਾ ਕੇ ਮਾਤਾ ਗੁਜਰ ਕੌਰ ਤੇ ਨੌ ਪੋਹ ਤੱਕ ਗ੍ਰਿਫਤਾਰ ਤੋਂ ਪਹਿਲਾਂ ਤੱਕ ਕੀ ਕਿਹੋ ਜਿਹਾ ਉਹਨਾਂ ਦਾ ਬਤੀਤ ਰਿਹਾ। ਅਗਲੇ ਹੁਣ ਆਪਾਂ ਐਪੀਸੋਡ ਦੇ ਵਿੱਚ ਕੋਤਵਾਲੀ ਦੀ ਗੱਲ ਕਰਾਂਗੇ। ਕੋਤਵਾਲੀ ਸਾਹਿਬ ਜਿਹੜਾ ਬਣਿਆ ਮੋਰਿੰਡੇ, ਜਿੱਥੇ ਜਾਨੀ ਖਾਂ ਤੇ ਮਾਨੀ ਖਾਂ ਨੇ ਪੁਲਿਸ ਥਾਣੇ ਦੇ ਵਿੱਚ ਉਸ ਸੂਬੇ ਸਰਹੰਦ ਦੇ ਪੁਲਿਸ ਥਾਣੇ ਵਿੱਚ ਰੱਖਿਆ ਸੀ। ਆਪਾਂ ਅਗਲੀ ਜਿਹੜਾ ਹੈਗਾ ਉੱਥੇ ਲੈ ਕੇ ਜਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।